ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Gk ਦੀ ਕਲਾਸ ਨੰਬਰ 22 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜ੍ਹਾਂਗੇ ਸਿੱਖ ਮਿਸਲਾਂ ਦੇ ਬਾਰੇ ਕਿ ਕਿੰਨੀਆਂ ਸਿੱਖ ਮਿਸਲਾਂ ਸੀ, ਉਹਨਾਂ ਦੇ ਹੈੱਡ ਕੌਣ ਸੀ ਤੇ ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਕੀ ਯੋਗਦਾਨ ਰਿਹਾ। ਤੇ ਜਿਹੜੇ ਚੈਨਲ 'ਤੇ ਆਪਣੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਨਾਲ ਜਿਹੜੇ ਤੁਹਾਡੇ ਨਾਲ ਤਿਆਰੀ ਕਰ ਰਹੇ ਨੇ, ਉਹਨਾਂ ਨਾਲ ਆਪਣੇ ਸੈਸ਼ਨ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਅਗਰ ਤੁਹਾਨੂੰ ਇਸ ਕਲਾਸ ਦੀ PDF ਚਾਹੀਦੀ ਆ ਤਾਂ ਤੁਸੀਂ ਆਪਣੇ ਜਿਹੜਾ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਕਰਿਓ JOB POINT PUNJAB ਤੇ ਇਸ ਤਰੀਕੇ ਦਾ ਜਿਹੜਾ ਤੁਹਾਨੂੰ ਆਈਕਨ ਦੇਖਣ ਨੂੰ ਮਿਲ ਜੂਗਾ ਤੇ ਉੱਥੋਂ ਜਾ ਕੇ ਤੁਸੀਂ PDF ਨੂੰ ਡਾਊਨਲੋਡ ਕਰ ਸਕਦੇ ਹੋ ਤੇ ਤੁਸੀਂ ਪ੍ਰਿੰਟ ਕਰਵਾ ਸਕਦੇ ਹੋ। ਤੇ ਹੁਣ ਜਿਹੜਾ ਆਪਾਂ ਜਿਹੜਾ ਅੱਜ ਦਾ ਟੌਪਿਕ ਹੈ ਉਹ ਸਟਾਰਟ ਕਰਦੇ ਹਾਂ। ਇਹ ਹੈਗਾ ਸਿੱਖ ਮਿਸਲਾਂ। ਟੋਟਲ ਕਿੰਨੀਆਂ ਸਿੱਖ ਮਿਸਲਾਂ ਸੀ? ਟੋਟਲ ਹੈਗੀਆਂ ਸੀ 12 ਸਿੱਖ ਮਿਸਲਾਂ। ਤੇ ਜਿਹੜੀਆਂ ਆਪਣੀਆਂ ਸਾਰੀਆਂ ਸਿੱਖ ਮਿਸਲਾਂ ਨੇ 12 ਦੀਆਂ 12, ਅੱਜ ਆਪਾਂ ਇਹਨਾਂ ਦੇ ਜਿਹੜੇ ਹੈੱਡ ਨੇ ਸਾਰਿਆਂ ਦਾ ਜਿਹੜਾ ਨਾਮ ਹੈ ਆਪਾਂ ਟ੍ਰਿਕਸ ਨਾਲ ਜਿਹੜਾ ਹੈਗਾ ਯਾਦ ਕਰਾਂਗੇ, ਤਾਂ ਜੋ ਤੁਹਾਨੂੰ ਮਤਲਬ ਕਿ ਲੌਂਗ ਟਾਈਮ ਇਹ ਜਿਹੜੇ ਹੈਗੇ ਨਾਮ ਯਾਦ ਰਹਿਣ। ਠੀਕ ਹੈ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਭੰਗੀ ਮਿਸਲ ਬਾਰੇ। ਭੰਗੀ ਮਿਸਲ ਦਾ ਜਿਹੜੇ ਹੈੱਡ ਕੌਣ ਸੀ? ਉਹ ਹੈਗੇ ਸੀ ਹਰੀ ਸਿੰਘ। ਤੇ ਭੰਗੀ ਮਿਸਲ ਕਿਹਦੇ ਦੁਆਰਾ ਸਥਾਪਿਤ ਕੀਤੀ ਗਈ ਸੀ? ਇਹ ਕੀਤੀ ਗਈ ਸੀ ਛੱਜਾ ਸਿੰਘ ਦੁਆਰਾ। ਇਹ ਕੁਐਸਚਨ ਆਇਆ ਹੋਇਆ, ਤਾਂ ਕਰਕੇ ਮੈਂ ਜਿਹੜੀ ਹੈਗੀ ਲਾਈਨ ਐਡ ਅਪ ਕਰਕੇ ਲਿਆਇਆ। ਤੇ ਭੰਗੀ ਮਿਸਲ ਨੂੰ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ? ਭੰਗੀ ਮਿਸਲ, ਭੰਗ ਕੀ ਹੁੰਦੀ ਆ ਨਾ, ਤੁਸੀਂ ਸਾਰਿਆਂ ਨੂੰ ਦੇਖੋਗੇ ਭੰਗ ਹਰੀ ਹੁੰਦੀ ਆ, ਤਾਂ ਜਿਹੜਾ ਹੈਗਾ ਤੁਸੀਂ ਯਾਦ ਰੱਖ ਸਕਦੇ ਹੋ ਕਿ ਭੰਗੀ ਦਾ ਜਿਹੜਾ ਹੈੱਡ ਸੀਗਾ ਹਰੀ ਸਿੰਘ, ਭੰਗੀ ਮਿਸਲ ਹਰੀ ਸਿੰਘ। Then ਆ ਗਈ ਆਪਣੀ ਨਕਈ ਮਿਸਲ। ਨਕਈ ਮਿਸਲ ਦਾ ਹੈੱਡ ਕੌਣ ਸੀ? ਹੀਰਾ ਸਿੰਘ ਨਕਈ। ਹੁਣ ਨੱਕ 'ਚ ਔਰਤਾਂ ਕੀ ਪਾਉਂਦੀਆਂ ਨੇ? ਨੱਕ 'ਚ ਔਰਤਾਂ ਪਾਉਂਦੀਆਂ ਨੇ ਕੋਕਾ। ਕੋਕੇ ਦੇ ਵਿੱਚ ਕੀ ਲੱਗਿਆ ਹੁੰਦਾ? ਹੀਰਾ। ਠੀਕ ਹੈ, ਮਤਲਬ ਕਿ ਨੱਕ 'ਤੇ ਹੀਰਾ ਇੱਕ ਤਰ੍ਹਾਂ ਦਾ, ਤੇ ਤੁਸੀਂ ਇੱਥੋਂ ਯਾਦ ਰੱਖ ਸਕਦੇ ਹੋ ਨਕਈ ਮਿਸਲ ਹੀਰਾ ਸਿੰਘ ਨਕਈ। Then ਆ ਗਿਆ ਕਰੋੜ ਸਿੰਘੀਆ ਮਿਸਲ। ਕਰੋੜ ਸਿੰਘੀਆ ਮਿਸਲ ਤੋਂ ਤੁਸੀਂ ਯਾਦ ਰੱਖ ਸਕਦੇ ਹੋ ਕਰੋੜ ਸਿੰਘ। ਠੀਕ ਹੈ, ਇਹਦਾ ਡਾਇਰੈਕਟ ਨਾਮ ਹੀ ਆ। ਨਿਸ਼ਾਨੇ ਵਾਲੀਆਂ ਮਿਸਲ। ਠੀਕ ਹੈ, ਨਿਸ਼ਾਨੇ ਵਾਲੀਆਂ ਮਿਸਲ ਦੇ ਹੈੱਡ ਕੌਣ ਸੀਗੇ? ਦਸੌਂਦਾ ਸਿੰਘ। ਹੁਣ ਤੁਸੀਂ ਇਸ ਨੂੰ ਕਿਵੇਂ ਯਾਦ ਰੱਖੋਗੇ? ਇੱਕ ਸ਼ਾਇਦ ਪੰਜਾਬੀ Song ਆਇਆ ਸੀ ਕਿ 10 ਨਿਸ਼ਾਨਾ ਕਿੱਥੇ ਲਾਉਣਾ, ਕੋਈ ਇਸ ਤਰੀਕੇ ਦੀ ਲਾਈਨ ਸੀਗੀ ਮੇਰੇ ਦਿਮਾਗ 'ਚ ਜਿਹੜੀ ਹਿੱਟ ਹੋਈ ਹੈ ਕਿ ਨਿਸ਼ਾਨ ਇੱਥੇ ਤੁਸੀਂ ਯਾਦ ਰੱਖ ਸਕਦੇ ਹੋ, ਇੱਥੇ ਯਾਦ ਰੱਖ ਸਕਦੇ ਹੋ ਤੁਸੀਂ ਨਿਸ਼ਾਨਾ, ਤੇ ਇੱਥੇ ਯਾਦ ਰੱਖ ਸਕਦੇ ਹੋ ਤੁਸੀਂ 10। ਤਾਂ ਇੱਥੋਂ ਤੁਸੀਂ ਉਹ ਕਿ ਕੋਈ ਕਿਸੇ ਨੂੰ ਕਹਿ ਰਿਹਾ ਕਿ ਨਿਸ਼ਾਨਾ ਦੱਸ ਕਿੱਥੇ ਲਾਵਾਂ, ਤਾਂ ਤੁਸੀਂ ਇੱਥੋਂ ਯਾਦ ਰੱਖ ਸਕਦੇ ਹੋ ਨਿਸ਼ਾਨੇ ਵਾਲੀਆਂ ਮਿਸਲ ਦਸੌਂਦਾ ਸਿੰਘ। ਠੀਕ ਹੈ, ਸ਼ਹੀਦਾਂ ਮਿਸਲ। ਸ਼ਹੀਦਾਂ ਮਿਸਲ ਤੁਹਾਨੂੰ ਯਾਦ ਰੱਖਣ ਦੀ ਕੋਈ ਲੋੜ ਨਹੀਂ, ਮਤਲਬ ਕਿ ਇਹਦਾ ਬਾਬਾ ਦੀਪ ਸਿੰਘ, ਇਹ ਤਾਂ ਤੁਹਾਨੂੰ ਸਿੱਧਾ ਵੀ ਵੈਸੇ ਪਤਾ ਹੋਣਾ ਚਾਹੀਦਾ। ਤੇ it contained only Nihangs. ਇਹ ਕੁਐਸਚਨ ਆਉਂਦਾ ਹੁੰਦਾ ਕਿ ਕਿਹੜੀ ਮਿਸਲ ਦੇ ਵਿੱਚ ਸਿਰਫ ਨਿਹੰਗ ਪਾਏ ਜਾਂਦੇ ਸੀ। ਇਹ ਮਿਸਲ ਹੈਗੀ ਸੀ ਆਪਣੇ ਕੋਲੇ ਸ਼ਹੀਦਾਂ ਮਿਸਲ। ਠੀਕ ਹੈ, ਇਹਨੂੰ ਇੰਪੋਰਟੈਂਟ ਮਾਰਕ ਕਰ ਲਿਓ ਜਿਹੜਾ ਕੁਐਸਚਨ ਆਇਆ ਹੋਇਆ। Then ਆ ਗਈ ਆਪਣੀ ਫੁਲਕੀਆਂ ਮਿਸਲ। ਫੁਲਕੀਆਂ ਮਿਸਲ ਫਾਊਂਡਰ ਬਾਏ, ਇਹ ਮਤਲਬ ਕਿ ਇਹਨਾਂ ਦੇ ਹੈੱਡ ਸੀਗੇ ਚੌਧਰੀ ਫੂਲ ਸਿੰਘ। ਇਹ ਵੀ ਤੁਸੀਂ ਡਾਇਰੈਕਟ ਨਾਮ ਤੋਂ ਜਿਹੜਾ ਹੈਗਾ ਯਾਦ ਰੱਖ ਸਕਦੇ ਹੋ। ਤੇ ਇਹ ਬਲੈਸਡ ਕਿਹਦੇ ਦੁਆਰਾ ਕੀਤੀ ਗਈ ਸੀ? ਇਹ ਕਰੀ ਗਈ ਸੀ ਗੁਰੂ ਤੇਗ ਬਹਾਦਰ ਜੀ ਦੁਆਰਾ। ਹੁਣ ਆਪਾਂ ਜਿਹੜੀ ਆਪਣੀ ਨੈਕਸਟ ਸਲਾਈਡ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਆ ਗਈ ਰਾਮਗੜੀਆ ਮਿਸਲ। ਰਾਮਗੜੀਆ ਮਿਸਲ ਦੇ ਫਾਊਂਡਰ ਕੌਣ ਸੀਗੇ, ਹੈੱਡ ਕੌਣ ਸੀ? ਜੱਸਾ ਸਿੰਘ ਰਾਮ ਰਾਮਗੜੀਆ। ਇੱਥੇ ਸੌਰੀ ਆਹਲੂਵਾਲੀਆ ਲਿਖਿਆ ਪਿਆ, ਇੱਥੇ ਆਊਗਾ ਰਾਮਗੜੀਆ, Ramgarhia। Then ਆ ਗਈ ਆਪਣੀ ਆਹਲੂਵਾਲੀਆ ਮਿਸਲ। ਆਹਲੂਵਾਲੀਆ ਮਿਸਲ ਦੇ ਹੈੱਡ ਕੌਣ ਸੀ? ਜੱਸਾ ਸਿੰਘ ਆਹਲੂਵਾਲੀਆ। ਇਹ ਵੀ ਤੁਸੀਂ ਜਿਹੜਾ ਹੈਗਾ ਆਪਣੇ ਨਾਮ ਤੋਂ ਡਾਇਰੈਕਟ ਯਾਦ ਰੱਖ ਸਕਦੇ ਹੋ। Then ਆ ਗਈ ਕਨ੍ਹਈਆ ਮਿਸਲ। ਕਨ੍ਹਈਆ ਮਿਸਲ ਦੇ ਹੈੱਡ ਕੌਣ ਸੀ? ਜੈ ਸਿੰਘ। ਹੁਣ ਤੁਸੀਂ ਹਿੰਦੂ ਧਰਮ ਦੇ ਵਿੱਚ ਸੁਣਿਆ ਹੋਊਗਾ ਕਿ ਇੱਕ ਮਤਲਬ ਕਿ ਸਲੋਗਨ ਹੁੰਦਾ ਜੈ ਕਨ੍ਹਈਆ ਲਾਲ ਦੀ, ਤਾਂ ਤੁਸੀਂ ਇੱਥੇ ਯਾਦ ਰੱਖ ਸਕਦੇ ਹੋ ਕਨ੍ਹਈਆ ਮਿਸਲ ਜੈ ਸਿੰਘ, ਠੀਕ ਹੈ। Then ਆ ਗਈ ਆਪਣੀ ਸਿੰਘਾਪੁਰੀਆ ਔਰ ਫੈਜ਼ਲਪੁਰੀਆ ਮਿਸਲ। ਇਹ ਜਿਹੜੀਆਂ ਮਤਲਬ ਕਿ ਇੱਕ ਸੇਮ ਮਿਸਲ ਹੈ ਤੇ ਦੋ ਅਲੱਗ-ਅਲੱਗ ਨਾਮ ਨੇ, ਤੇ ਇਹਨਾਂ ਦੇ ਹੈੱਡ ਕੌਣ ਸੀ? ਨਵਾਬ ਸਿੰਘ ਕਪੂਰ। ਇੱਕ ਦੋ ਦੇਖੋ ਜਿਵੇਂ ਇਹ ਹੋ ਗਈ ਸਿਰਫ, ਤੇ ਜਿਵੇਂ ਸ਼ੁਕਰ ਚੱਕਿਆ ਮਿਸਲ ਹੋ ਗਈ, ਇਹਦੀ ਵੀ ਚਲੋ ਟ੍ਰਿਕ ਹੈਗੀ। ਸਿਰਫ ਜਿਹੜੀ ਸਿੰਘਾਪੁਰੀਆ ਜਾਂ ਫੈਜ਼ਲਪੁਰੀਆ ਮਿਸਲ ਹੈ, ਇਹਦੇ ਹੈੱਡ ਬਾਰੇ ਤੁਹਾਨੂੰ ਕੋਈ ਟ੍ਰਿਕ ਨਹੀਂ ਗੀ, ਤੁਹਾਨੂੰ ਡਾਇਰੈਕਟ ਯਾਦ ਰੱਖਣੀ ਪਊਗੀ, ਨਵਾਬ ਸਿੰਘ ਕਪੂਰ। Then ਆ ਗਈ ਆਪਣੀ ਸ਼ੁਕਰ ਚੱਕਿਆ ਮਿਸਲ। ਸ਼ੁਕਰ ਚੱਕਿਆ ਮਿਸਲ ਚੜਤ ਸਿੰਘ। ਹੁਣ ਤੁਸੀਂ ਇੱਥੇ ਇਹਨੂੰ ਟ੍ਰਿਕ ਯਾਦ ਰੱਖ ਸਕਦੇ ਹੋ ਕਿ ਸ਼ੁਕਰ ਤੇ ਇੱਥੇ ਚੜਤ, ਕਿ ਤੁਸੀਂ ਰੱਬ ਦਾ ਸ਼ੁਕਰ ਮਨਾ ਰਹੇ ਹੋ ਕਿ ਤੁਹਾਡੀ ਜਿਹੜੀ ਇੰਨੀ ਚੜ੍ਹਤ ਹੋ ਰਹੀ ਹੈ। ਜਿਵੇਂ ਤੁਸੀਂ ਜੋਬ 'ਤੇ ਲੱਗੋਗੇ ਤਾਂ ਤੁਹਾਡੀ ਜਿਹੜੀ ਹੈਗੀ ਚੜ੍ਹਤ ਹੋ ਜੂਗੀ ਨਾ, ਤਾਂ ਤੁਸੀਂ ਉੱਥੇ ਕੀ ਕਰੋਗੇ? ਉੱਥੇ ਤੁਸੀਂ ਰੱਬ ਦਾ ਸ਼ੁਕਰ ਮਨਾਓਗੇ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਤੁਸੀਂ ਇਸਦੇ ਇਹਨਾਂ ਦੇ ਹੈੱਡ ਨੂੰ ਯਾਦ ਰੱਖ ਸਕਦੇ ਹੋ। Then Maharaja Ranjit Singh ਬਾਰੇ ਆਪਾਂ ਗੱਲ ਕਰਦੇ ਹਾਂ। Maharaja Ranjit Singh belongs from the Shukar Chakkia misl, ਠੀਕ ਹੈ। Then ਆ ਗਈ ਆਪਣੀ ਫੁਲਕੀਆ ਮਿਸਲ ਦੀ ਜਿਹੜੀ ਇੱਕ ਕੁਐਸਚਨ ਆਉਂਦਾ ਹੁੰਦਾ, Phulkia Misl was only misl to didn't join Dal Khalsa. ਹੁਣ ਦਲ ਖਾਲਸਾ ਬਾਰੇ ਤੁਹਾਨੂੰ ਜਿਹੜਾ ਮੈਂ ਅੱਗੇ ਪੜ੍ਹਾਊਂਗਾ ਦਲ ਖਾਲਸਾ ਕੀ ਆ, ਤੇ ਜਿਹੜੀ ਫੁਲਕੀਆ ਮਿਸਲ ਸਿਰਫ ਇੱਕ ਅਜਿਹੀ ਮਿਸਲ ਸੀ ਜਿਹਨੇ ਦਲ ਖਾਲਸਾ ਨੂੰ ਜੁਆਇਨ ਨਹੀਂ ਕੀਤਾ। 11 ਮਿਸਲਾਂ ਨੇ ਜਿਹੜਾ ਹੈਗਾ ਜੁਆਇਨ ਕਰ ਲਿਆ ਸੀ, ਪਰ ਜਿਹੜੀ ਫੁਲਕੀਆ ਮਿਸਲ ਸੀ ਇਹਨੇ ਦਲ ਖਾਲਸਾ ਨੂੰ ਜੁਆਇਨ ਨਹੀਂ ਕੀਤਾ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਤੇ ਇਹ ਹੁਣ ਵੈਸੇ ਜਿਹੜੀ ਇੰਡੀਅਨ ਹਿਸਟਰੀ ਦੇ ਵਿੱਚ ਮੁਹੰਮਦ ਸ਼ਾਹ ਰੰਗੀਲੇ ਬਾਰੇ ਆ, ਪਰ ਜਿਹੜਾ ਪੰਜਾਬ ਦੇ ਪੇਪਰਾਂ ਲਈ ਜ਼ਰੂਰੀ ਹੈ, ਜਿੰਨਾ ਕੁ ਆਪਣੇ ਕੋਲ ਕਨਸੈਪਟ ਹੈਗਾ ਪੰਜਾਬ ਦੇ ਪੇਪਰਾਂ ਲਈ, ਆਪਾਂ ਅੱਜ ਉਹ ਜਿਹੜਾ ਹੈ ਕਵਰ ਕਰਨਾ। He was the Mughal ruler of India. He appointed Zakaria Khan as a governor of Lahore in 1934. Zakaria Khan was the son of Abdul Samad Khan who arrested to Banda Singh Bahadur. ਇਹ ਜਿਹੜਾ ਹੈਗਾ ਮੁਹੰਮਦ ਸ਼ਾਹ ਰੰਗੀਲੇ ਮੁਗਲ ਰੂਲਰ ਸੀ ਇੰਡੀਆ ਲੈਵਲ ਤੇ, ਤੇ ਇਹਨੇ ਜ਼ਕਰੀਆ ਖਾਨ ਨੂੰ ਜਿਹੜਾ ਹੈਗਾ ਲਾਹੌਰ ਦਾ ਗਵਰਨਰ ਸੀ ਜਿਹੜਾ ਅਪੁਆਇੰਟ ਕਰਤਾ, ਕਿੰਨੇ 'ਚ? 1934 ਦੇ ਵਿੱਚ। ਤੇ ਫਿਰ ਜ਼ਕਰੀਆ ਖਾਨ ਕੌਣ ਸੀ ਆ? ਇਹ ਪੁੱਤਰ ਸੀ ਕਿਹਦਾ? ਅਬਦੁਲ ਸਾਮਦ ਖਾਨ ਦਾ। ਹੁਣ ਅਬਦੁਲ ਸਾਮਦ ਖਾਨ ਬਾਰੇ ਮੈਂ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਕਲਾਸ ਜਿਹੜਾ ਦੱਸ ਕੇ ਆਇਆ ਕਿ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੁਨੀ ਚੰਦ ਦੀ ਹਵੇਲੀ ਤੋਂ ਜਿਹਨੇ ਅਰੈਸਟ ਕਰਿਆ ਸੀ ਉਹ ਕੌਣ ਸੀ? ਅਬਦੁਲ ਸਾਮਦ ਖਾਨ, 1715 ਦੇ ਵਿੱਚ, ਠੀਕ ਹੈ। In 1734 Zakariya Khan started a policy. ਵੈਸੇ ਮੈਂ ਤੁਹਾਨੂੰ ਇਹ ਜਿਹੜੀ ਗੱਲ ਦੱਸਦਾ ਕਿ ਜ਼ਕਰੀਆ ਖਾਨ ਵੈਸੇ ਤਾਂ ਮਤਲਬ ਇੱਕ ਤਰ੍ਹਾਂ ਦਾ ਡਰਪੋਕ ਪਰਸਨ ਸੀ, ਇਹਨੇ ਨਾ ਡਾਇਰੈਕਟ ਤਾਂ ਸਿੱਖਾਂ ਨਾਲ ਲੜਾਈ ਨਹੀਂ ਲਈ, ਪਰ ਇਹਨੇ ਇੱਕ ਪਾਲਿਸੀ ਸਟਾਰਟ ਕਰੀ, ਮਤਲਬ ਕਿ ਆਪਾਂ ਕਹਿੰਦੇ ਨੇ ਕਿ ਧੋਖੇਬਾਜ਼ੀ ਸਟਾਰਟ ਕਰੀ। ਤਾਂ ਇਹਨੇ ਜਿਹੜਾ ਹੈਗਾ ਇੱਕ ਮਤਲਬ ਕਿ ਪਾਲਿਸੀ ਸਟਾਰਟ ਕਰੀ sugar at the place of poison, ਮਤਲਬ ਕਿ ਜ਼ਹਿਰ ਦੀ ਜਗ੍ਹਾ 'ਤੇ ਖੰਡ ਦੇਣਾ, ਠੀਕ ਹੈ। ਇੱਕ ਇਸ ਤਰੀਕੇ ਦੀ ਜਿਹੜੀ ਪਾਲਿਸੀ ਉਹਨੇ ਤਿਆਰ ਕਰੀ ਅਤੇ ਇਹਨੇ ਸਿੱਖਾਂ ਨੂੰ ਐਡਵਾਈਸ ਦਿੱਤਾ ਕਿ ਜਿਹੜਾ ਤੁਸੀਂ ਆਪਣਾ ਜਿਹੜਾ ਹੈ ਕੋਈ ਲੀਡਰ ਅਪੁਆਇੰਟ ਕਰੋ। ਇਹਨੂੰ ਐਸੀ ਕੋਈ ਫਿੱਕ ਪਾਵਾਂ ਵੀ ਉਸ ਸਮੇਂ ਕਿ ਮੈਂ ਸਿੱਖਾਂ ਨੂੰ ਕਹਾਂ ਕਿ ਤੁਸੀਂ ਆਪਣਾ ਲੀਡਰ ਅਪੁਆਇੰਟ ਕਰੋ ਤਾਂ ਜੋ ਲੋਕ ਲੜਨ ਆਪਸ 'ਚ ਕਿ ਲੀਡਰ ਮੈਂ ਬਣਨਾ ਜਾਂ ਮੈਂ ਬਣਨਾ, ਠੀਕ ਹੈ। Then ਫਿਰ 1934 ਦੇ ਵਿੱਚ ਕੀ ਹੋਇਆ? ਸਿੱਖਾਂ ਨੇ ਆਪਣਾ ਲੀਡਰ ਜਿਹੜਾ ਹੈਗਾ ਅਪੁਆਇੰਟ ਕਰਿਆ। ਕਿਹਨੂੰ ਕਰਿਆ? ਨਵਾਬ ਸਿੰਘ ਕਪੂਰ ਨੂੰ। ਹੁਣ ਤੁਸੀਂ ਇਹਦਾ ਮੈਂ ਤੁਹਾਨੂੰ ਲਾਸਟ ਸਲਾਈਡ 'ਤੇ ਪੜ੍ਹਾ ਕੇ ਆਇਆ, ਤੁਸੀਂ ਦੱਸੋ ਨਵਾਬ ਸਿੰਘ ਕਪੂਰ ਕਿਹੜੀ ਜਿਹੜੀ ਹੈਗੀ ਮਿਸਲ ਦੇ ਹੈੱਡ ਸੀਗੇ? ਠੀਕ ਹੈ, ਨਵਾਬ ਸਿੰਘ ਕਪੂਰ ਨੂੰ ਜਿਹੜਾ ਹੈਗਾ ਸਿੱਖਾਂ ਦੇ ਲੀਡਰ ਅਪੁਆਇੰਟ ਕਰਿਆ ਤੇ ਇਹਨੇ ਜਿਹੜੇ ਨਵਾਬ ਸਿੰਘ ਕਪੂਰ ਸੀ, ਇਹਨਾਂ ਨੇ ਜਿਹੜਾ ਹੈਗਾ ਸਿੱਖ ਨੂੰ ਦੋ ਪਾਰਟਸ 'ਚ ਡਿਵਾਈਡ ਕਰਤਾ। ਕਿਹੜੇ ਕਿਹੜੇ? ਬੁੱਢਾ ਦਲ ਤੇ ਤਰੋਨਾ ਦਲ। ਬੁੱਢਾ ਦਲ ਕੌਣ ਸੀ? ਪਹਿਲਾਂ ਆਪਾਂ ਤਰੋਨਾ ਦਲ ਬਾਰੇ ਗੱਲ ਕਰਦੇ ਹਾਂ। ਤਰੋਨਾ ਦਲ ਕੌਣ ਸੀ? ਜਿਹਦੇ ਵਿੱਚ ਸਿੱਖਾਂ ਦੀ ਆਰਮੀ, ਮਤਲਬ ਕਿ ਆਰਮੀ ਸੀ, ਸੋਲਜਰ ਸੀ। ਤੇ ਬੁੱਢਾ ਦਲ ਕੌਣ ਸੀ? ਜਿਹੜੇ ਤਰੋਨਾ ਦਲ ਨੂੰ ਟ੍ਰੇਨ ਕਰਦੇ ਸੀ, ਮਤਲਬ ਕਿ ਥੋੜ੍ਹੇ ਓਲਡ ਏਜ ਸੀ, ਪਰ ਤਰੋਨਾ ਦਲ ਜਿਹੜੇ ਹੈਗੇ ਸਿੱਖਾਂ ਦੀ ਆਰਮੀ ਨੂੰ ਇਹ ਟ੍ਰੇਨ ਕਰਦੇ ਸੀ। ਠੀਕ ਹੈ, ਹੁਣ ਆਪਾਂ ਨੈਕਸਟ ਚੱਲਦੇ ਹਾਂ। ਇਹ ਤੋਂ ਬਾਅਦ ਆ ਗਈ ਆਪਣੀ ਬੈਟਲ ਆਫ ਕਰਨਾਲ 1738-39। ਠੀਕ ਹੈ, ਇਹ ਆਪਣੇ ਲਈ ਕਿਉਂ ਜ਼ਰੂਰੀ ਆ? ਕਿਉਂਕਿ ਇਹ 'ਚ ਕੋਹੀਨੂਰ ਦਾ ਜ਼ਿਕਰ ਹੈ। The Battle of Karnal between the Muhammad Shah Rangile. ਇਹ ਕਿਹਦੇ ਕਿਹਦੇ ਵਿਚਾਲੇ ਲੜੀ ਗਈ ਸੀ? ਇਹ ਲੜੀ ਗਈ ਸੀ ਮੁਹੰਮਦ ਸ਼ਾਹ ਰੰਗੀਲੇ ਤੇ ਪਰਸ਼ੀਅਨ ਇਨਵੇਡਰ ਸੀ ਇੱਕ, ਕੌਣ ਸੀਗਾ? ਨਾਦਰ ਸ਼ਾਹ। ਠੀਕ ਹੈ, ਤੇ ਜਿਹੜਾ ਨਾਦਰ ਸ਼ਾਹ ਨੇ ਅਟੈਕ ਕਰਿਆ ਸੀ ਪੰਜਾਬ ਤੇ। ਠੀਕ ਹੈ, ਤੇ ਜਿਹੜਾ ਨਾਦਰ ਸ਼ਾਹ ਸੀ, ਫਿਰ ਇਹਨੇ ਪੰਜਾਬ ਦੇ ਵਿੱਚੋਂ, ਇੰਡੀਆ ਦੇ ਵਿੱਚੋਂ ਪੀਕੌਕ ਥਰੋਨ ਤੇ ਜਿਹੜਾ ਹੈਗਾ ਕੋਹੀਨੂਰ, ਠੀਕ ਹੈ, ਇੱਥੇ ਮੈਂ ਤੁਹਾਨੂੰ ਸਪੈਲਿੰਗ ਜਿਹੜੇ ਸਾਰੇ ਕਰੈਕਟ ਕਰਕੇ ਦੇ ਦੂੰਗਾ। ਪੀਕੌਕ ਥਰੋਨ ਤੇ ਜਿਹੜਾ ਕੋਹੀਨੂਰ ਜਿਹੜਾ ਹੈਗਾ ਹੀਰਾ ਸੀ ਆਪਣਾ, ਡਾਇਮੰਡ ਸੀਗਾ, ਇਹ ਇੱਥੋਂ ਚੁਰਾ ਕੇ ਲੈ ਗਿਆ ਸੀਗਾ। ਠੀਕ ਹੈ, ਤੇ in 1745, after the death of Zakariya Khan, his son Yahya Khan become the governor of Punjab, Lahore. In 1745 ਦੇ ਵਿੱਚ ਜ਼ਕਰੀਆ ਖਾਨ ਦੀ ਜਿਹੜੀ ਡੈਥ ਤੋਂ ਬਾਅਦ ਜਈਆ ਖਾਨ ਨੂੰ ਮਤਲਬ ਕਿ ਲਾਹੌਰ ਦਾ ਜਿਹੜਾ ਹੈਗਾ ਗਵਰਨਰ ਬਣਾਇਆ ਗਿਆ। ਫਿਰ ਆਪਾਂ ਹੁਣ ਮਤਲਬ ਕਿ ਸਭ ਸੀਕੁਐਂਸ ਵਾਈਜ਼ ਚੱਲ ਰਿਹਾ। ਹੁਣ ਇਸ ਤੋਂ ਬਾਅਦ, ਬੈਟਲ ਆਫ ਕਰਨਾਲ ਤੋਂ ਬਾਅਦ ਆਪਣੇ ਕੋਲ ਇੰਪੋਰਟੈਂਟ ਫੈਕਟ ਕੀ ਆਉਂਦਾ? ਛੋਟਾ ਘੱਲੂਘਾਰਾ। ਮਤਲਬ ਕਿ ਸਭ ਆਪਾਂ ਸੀਕੁਐਂਸ ਵਾਈਜ਼ ਕੰਪਲੀਟ ਕਰ ਰਹੇ ਹਾਂ ਤੇ ਜਿੰਨਾ ਕਿ ਇੱਥੇ ਜ਼ਰੂਰੀ ਸੀਗਾ ਇਸ ਟਾਈਮ 'ਤੇ ਆ ਕੇ, ਆਪਾਂ ਸਿੱਖ ਮਿਸਲਾਂ ਦੇ ਸਮੇਂ 'ਤੇ ਆ ਕੇ ਆਪਾਂ ਸਭ ਕੁਛ ਉਹ ਕੰਪਲੀਟ ਕਰਨਾ। ਹੁਣ ਆ ਗਿਆ ਛੋਟਾ ਘੱਲੂਘਾਰਾ ਆਪਣਾ। ਇਹ ਕਦੋਂ ਹੋਇਆ? 1746 ਦੇ ਵਿੱਚ। ਇਹਦੀ ਡੇਟ ਨਹੀਂ ਹੈਗੀ, ਇਹਦਾ ਸਿਰਫ ਮਤਲਬ ਕਿ ਆਪਣੇ ਕੋਲ ਈਅਰ ਹੈ। ਜਿਹੜਾ ਵੱਡਾ ਘੱਲੂਘਾਰਾ, ਉਹਦੀ ਆਪਣੇ ਕੋਲ 5 ਫਰਵਰੀ ਜਿਹੜੀ ਹੈਗੀ ਡੇਟ ਵੀ ਹੈਗੀ ਆ। ਠੀਕ ਹੈ, ਪਹਿਲਾਂ ਆਪਾਂ ਹੁਣ ਛੋਟੇ ਘੱਲੂਘਾਰੇ ਬਾਰੇ ਪੜ੍ਹਦੇ ਹਾਂ। ਛੋਟਾ ਘੱਲੂਘਾਰਾ ਕਦੋਂ ਹੋਇਆ? 1762, 1746 ਦੇ ਵਿੱਚ। ਠੀਕ ਹੈ, ਇਨ 1746 Sikhs killed to Jaspat Rai. 1746 ਦੇ ਵਿੱਚ ਜਿਹੜਾ ਸਿੱਖਾਂ ਨੇ ਜਸਪਤ ਰਾਏ ਨੂੰ ਮਾਰਤਾ। ਜਸਪਤ ਰਾਏ ਕੌਣ ਸੀ? ਲਖਪਤ ਰਾਏ ਦਾ ਭਾਈ ਸੀ। ਠੀਕ ਹੈ, then ਫਿਰ ਲਖਪਤ ਰਾਏ ਐਂਡ ਜਈਆ ਖਾਂ, ਤੇ ਫਿਰ ਲਖਪਤ ਰਾਏ ਤੇ ਜਈਆ ਖਾਂ ਨੇ ਅਟੈਕ ਕਰਤਾ। ਕਿਤੇ ਅਟੈਕ ਕਰਿਆ? ਸਿੱਖਾਂ ਤੇ। ਤੇ ਅਟੈਕ ਉਹ ਕਿਹੜੀ ਜਗ੍ਹਾ ਤੇ ਕਰਿਆ ਸੀ? ਇਹ ਕਰਿਆ ਸੀ ਆਪਣੇ ਕਾਨੂੰਵਾਲ ਵਿਲੇਜ ਆਫ ਗੁਰਦਾਸਪੁਰ ਡਿਸਟ੍ਰਿਕਟ। ਠੀਕ ਹੈ, ਕਾਨੂੰਵਾਲ ਵਿਲੇਜ 'ਚ ਹੋਇਆ ਛੋਟਾ ਘੱਲੂਘਾਰਾ। ਕੁਐਸਚਨ ਆਉਂਦਾ ਕਿ ਛੋਟਾ ਘੱਲੂਘਾਰਾ ਕਿੱਥੇ ਹੋਇਆ? ਇਹ ਹੋਇਆ ਕਾਨੂੰਵਾਲ ਵਿਲੇਜ ਆਫ ਗੁਰਦਾਸਪੁਰ ਇਨ 1746। ਤੇ ਇੱਥੇ ਕਿੰਨੇ ਸਿੱਖਾਂ ਨੂੰ ਮਾਰਿਆ ਗਿਆ? ਇੱਥੇ ਮਾਰਿਆ ਗਿਆ 7000 ਸਿੱਖਾਂ ਨੂੰ। ਠੀਕ ਹੈ, then ਆ ਗਿਆ ਆਪਣਾ ਦਲ ਖਾਲਸਾ। ਦਲ ਖਾਲਸਾ ਤੋਂ ਬਾਅਦ ਆਪਾਂ ਵੱਡੇ ਘੱਲੂਘਾਰੇ ਬਾਰੇ ਜਿਹੜਾ ਕੰਪਲੀਟ ਇਨਫੋਰਮੇਸ਼ਨ ਲੈਣੀ ਆ। ਦਲ ਖਾਲਸਾ ਕਦੋਂ ਬਣਾਇਆ ਗਿਆ? ਬਹੁਤ ਹੀ ਮਤਲਬ ਕਿ ਅੱਜ ਦੇ ਮੈਂ ਸਾਰੇ ਤੋਂ ਜ਼ਿਆਦਾ ਜ਼ਰੂਰੀ ਜਿਹੜੀ ਹੈਗੀ ਡੇਟ ਕਹਿ ਸਕਦਾ, ਇਹ ਹੈਗੀ ਗੀ 29 ਮਾਰਚ 1748। ਹਰੇਕ ਪੰਜਾਬ ਪੁਲਿਸ ਦੇ ਹਰੇਕ PSSSB ਦੀ ਹਰੇਕ ਸ਼ਿਫਟ 'ਚ ਕੁਐਸਚਨ ਆਉਂਦਾ ਕਿ ਦਲ ਖਾਲਸਾ ਜਿਹੜਾ ਕਦੋਂ ਇਸਟੈਬਲਿਸ਼ ਕਰਿਆ ਗਿਆ। ਇਹ ਕਰਿਆ ਗਿਆ 29 ਮਾਰਚ 1748 ਨੂੰ।
In 1748 Ahmad Shah Abdali attacked on Punjab. 1748 ਦੇ ਵਿੱਚ ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ, ਇਹਨੇ ਪੰਜਾਬ ਤੇ ਅਟੈਕ ਕਰਿਆ। Then Nawab Singh Kapur established Dal Khalsa. ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਜਿਹੜਾ ਪੰਜਾਬ ਤੇ ਅਟੈਕ ਕਰਿਆ ਤਾਂ ਨਵਾਬ ਸਿੰਘ ਕਪੂਰ ਨੇ ਦਲ ਖਾਲਸਾ ਐਸਟੈਬਲਿਸ਼ਡ ਕਰਿਆ। ਕਦੋਂ ਕਰਿਆ? 29 ਮਾਰਚ 1748 ਨੂੰ। And appointed leader of Dal Khalsa to Jassa Singh Ahluwalia. ਤੇ ਫਿਰ ਜਿਹੜਾ ਦਲ ਖਾਲਸਾ ਦਾ ਇੱਕ ਲੀਡਰ ਅਪੁਆਇੰਟ ਕਰਤਾ ਜੱਸਾ ਸਿੰਘ ਆਹਲੂਵਾਲੀਆ ਨੂੰ। ਇਹ ਕੁਐਸਚਨ ਆਉਂਦਾ ਹੁੰਦਾ ਕਿ ਦਲ ਖਾਲਸਾ ਬਣਾਇਆ ਕਿਹਨੇ? ਬਣਾਇਆ ਤਾਂ ਨਵਾਬ ਸਿੰਘ ਕਪੂਰ ਨੇ, ਠੀਕ ਹੈ। ਤੇ ਉਹਨਾਂ ਦਾ ਪਹਿਲਾ ਮਤਲਬ ਕਿ ਫਸਟ ਪ੍ਰੈਜ਼ੀਡੈਂਟ ਜਾਂ ਲੀਡਰ ਕੌਣ ਸੀ? ਉਹ ਹੈਗੇ ਸੀ ਜੱਸਾ ਸਿੰਘ ਆਹਲੂਵਾਲੀਆ। ਇਹ ਤੁਸੀਂ ਸਪੈਸ਼ਲ ਜਿਹੜਾ ਨੋਟ ਡਾਊਨ ਕਰ ਲੈਣਾ। ਤੇ Dal Khalsa was a type of military organisation. ਇਹ ਇੱਕ ਤਰ੍ਹਾਂ ਦੀ ਮਿਲਟਰੀ ਆਰਗੇਨਾਈਜੇਸ਼ਨ ਸੀ ਸਿੱਖਾਂ ਦੀ, ਜਿਸ ਦੇ ਵਿੱਚ ਕਿ ਸਿੱਖਾਂ ਦੀ ਜਿਹੜੀ ਸੀ military C. And the 11 misls joined Dal Khalsa except to the Phulkian Misl. ਠੀਕ ਹੈ, ਜਿਹੜੀਆਂ 11 ਮਿਸਲਾਂ ਸੀ ਉਹਨਾਂ ਨੇ ਜਿਹੜਾ ਦਲ ਖਾਲਸਾ ਨੂੰ ਜੁਆਇਨ ਕਰਿਆ, ਸਿਰਫ ਫੁਲਕੀਆ ਮਿਸਲ ਨੂੰ ਛੱਡ ਕੇ। ਇਹਦੇ ਹੈੱਡ ਕੌਣ ਸੀਗੇ? ਇਹ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ, ਕਿਉਂਕਿ ਮੈਂ ਤੁਹਾਨੂੰ ਪਹਿਲੀ ਸਲਾਈਡ 'ਚ ਕਰਵਾ ਕੇ ਆਇਆ। In 1783 after the death of Jassa Singh Ahluwalia, ਤੇ 1783 ਦੇ ਵਿੱਚ ਅੱਗੇ ਜਾ ਕੇ ਜੱਸਾ ਸਿੰਘ ਆਹਲੂਵਾਲੀਆ ਦੀ ਡੈਥ ਤੋਂ ਬਾਅਦ ਦਲ ਖਾਲਸਾ ਜਿਹੜਾ ਮਤਲਬ ਕਿ ਖਤਮ ਹੋ ਜਾਂਦਾ। ਉਸ ਤੋਂ ਬਾਅਦ ਇਹਦਾ ਕੋਈ ਹੈੱਡ ਨਹੀਂ ਰਹਿੰਦਾ, ਠੀਕ ਹੈ। Nawab Singh Kapoor gave a title Sultan ul Qaum to Jassa Singh Ahluwalia. ਇਹ ਜਿਹੜਾ ਕੁਐਸਚਨ ਆਇਆ ਹੋਇਆ, ਠੀਕ ਹੈ, ਕਿ ਸੁਲਤਾਨ ਉਲ ਕੌਮ ਦਾ ਟਾਈਟਲ ਕਿਸ ਨੂੰ ਮਿਲਿਆ ਸੀ? ਇਹ ਮਿਲਿਆ ਸੀ ਜੱਸਾ ਸਿੰਘ ਆਹਲੂਵਾਲੀਆ ਨੂੰ। ਤੇ ਕਿਹਨੇ ਦਿੱਤਾ ਸੀ ਇਹ ਟਾਈਟਲ? ਇਹ ਦਿੱਤਾ ਸੀ ਨਵਾਬ ਸਿੰਘ ਕਪੂਰ ਨੇ। Ahmad Shah Abdali invited by the brother of Yahya Khan. ਜਿਹੜਾ ਅਹਿਮਦ ਸ਼ਾਹ ਅਬਦਾਲੀ ਨੇ ਦਲ ਖਾਲਸਾ ਬਣਦੇ ਸਮੇਂ ਜਿਹੜਾ ਅਟੈਕ ਕਰਿਆ ਸੀ, ਇਹਨੂੰ ਕਿਹਨੇ ਇਨਵਾਈਟ ਕਰਿਆ ਸੀ? ਇਹ ਯਹੀਆ ਖਾਂ ਦੇ ਬ੍ਰਦਰ ਨੇ ਜਿਹੜਾ ਹੈਗਾ ਇਨਵਾਈਟ ਕਰਿਆ ਸੀ। ਕੌਣ ਸੀ ਯਹੀਆ ਖਾਂ ਦਾ ਬ੍ਰਦਰ? ਸ਼ਾਹ ਨਵਾਜ਼, ਠੀਕ ਹੈ। ਇਹਨੇ ਕਿਉਂ ਇਨਵਾਈਟ ਕਰਿਆ ਸੀ ਅਹਿਮਦ ਸ਼ਾਹ ਅਬਦਾਲੀ ਨੂੰ? ਵੀ ਪੰਜਾਬ ਤੇ ਅਟੈਕ ਕਰਨ ਲਈ, ਟੂ ਅਟੈਕ ਔਨ ਪੰਜਾਬ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਵੱਡਾ ਘੱਲੂਘਾਰਾ। ਵੱਡਾ ਘੱਲੂਘਾਰਾ ਕਦੋਂ ਹੋਇਆ? 5 ਫਰਵਰੀ 1762, ਠੀਕ ਹੈ। ਬਹੁਤ ਹੀ ਜਿਹੜੀ ਖਾਸ ਡੇਟ ਹੈ, ਇਹਨੂੰ ਤੁਸੀਂ ਨੋਟ ਡਾਊਨ ਕਰ ਲਿਓ। 5 ਫਰਵਰੀ 1762 ਨੂੰ ਵੱਡਾ ਘੱਲੂਘਾਰਾ ਹੋਇਆ। ਤੇ ਇਹ ਕਿਹਦੇ ਮਤਲਬ ਕਿ ਕਦੋਂ ਕਿਹਨੇ ਅਟੈਕ ਕਰਿਆ ਸੀ, ਕਦੋਂ ਕਰਿਆ ਸੀ? Ahmad Shah Abdali attacked on Sikhs at the Kup Rohilla village of Malerkotla and killed 20,000 Sikhs. ਜਿਹੜਾ ਅਹਿਮਦ ਸ਼ਾਹ ਅਬਦਾਲੀ ਸੀ, ਇਹਨੇ ਜਿਹੜਾ ਹੈਗਾ ਸਿੱਖਾਂ ਤੇ ਅਟੈਕ ਕਰਿਆ। ਤੇ ਕਿੱਥੇ ਹੋਇਆ ਵੱਡਾ ਘੱਲੂਘਾਰਾ? ਇਹ ਹੋਇਆ ਕੁੱਪ ਰੋਹਿਲਾ ਵਿਲੇਜ ਦੇ ਵਿੱਚ। ਕੁੱਪ ਰੋਹਿਲਾ ਵਿਲੇਜ ਕਿੱਥੇ ਆ? ਮਲੇਰਕੋਟਲਾ ਡਿਸਟ੍ਰਿਕਟ ਦੇ ਵਿੱਚ। ਤੇ ਇੱਥੇ ਜਿਹੜਾ 20,000 ਸਿੱਖਾਂ ਨੂੰ ਮਾਰਿਆ ਗਿਆ, ਠੀਕ ਹੈ। ਤੇ ਇਸੇ ਕਰਕੇ ਉਸ ਨੂੰ ਜਿਹੜਾ ਹੈਗਾ ਛੋਟੇ ਘੱਲੂਘਾਰੇ ਨੂੰ, ਜੋ 1746 ਦੇ ਵਿੱਚ ਹੋਇਆ, ਉੱਥੇ ਕਿਉਂਕਿ 7000 ਸਿੱਖ ਮਰੇ ਸੀ, ਇੱਥੇ 20,000 ਸਿੱਖ ਮਰੇ ਨੇ, ਤਾਂ ਕਰਕੇ ਉਸ ਨੂੰ ਛੋਟਾ ਘੱਲੂਘਾਰਾ ਤੇ ਇਸ ਨੂੰ ਵੱਡਾ ਘੱਲੂਘਾਰਾ ਕਿਹਾ ਜਾਂਦਾ, ਕਿਉਂਕਿ ਇੱਥੇ ਜਿਹੜਾ ਹੈਗਾ ਜ਼ਿਆਦਾ ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਤੇ ਹੁਣ ਕੁਝ ਮਹੱਤਵਪੂਰਨ ਇੰਪੋਰਟੈਂਟ ਫੈਕਟਸ ਨੇ, ਆਪਾਂ ਉਹਨਾਂ ਤੇ ਜਾਣਕਾਰੀ ਪਾਉਣੇ ਆ। Sikh forces conquered Delhi in 1783 under the leadership of Bhai Baghel Singh and to negotiate with Mughal Emperor Shah Alam II. ਤੇ ਸਿੱਖ ਫੋਰਸਸ ਨੇ ਜਿਹੜਾ ਹੈਗਾ ਦਿੱਲੀ ਨੂੰ 1700 ਤੋਂ, ਕਹਿੰਦੇ ਹੁੰਦੇ ਨੇ ਕਿ ਸਿੱਖਾਂ ਨੇ ਦਿੱਲੀ ਵੀ ਜਿੱਤੀ ਹੋਈ ਆ। 1783 ਦੇ ਵਿੱਚ ਜਿਹੜਾ ਹੈਗਾ ਇਹ ਦਿੱਲੀ ਸਿੱਖਾਂ ਨੇ ਜਿੱਤੀ ਸੀ। ਕਿਹਦੀ ਲੀਡਰਸ਼ਿਪ ਦੇ ਅੰਡਰ? ਭਾਈ ਬਘੇਲ ਸਿੰਘ ਦੀ ਲੀਡਰਸ਼ਿਪ ਦੇ ਅੰਡਰ। ਤੇ ਜਿਹੜਾ ਫਿਰ ਸ਼ਾਹ ਆਲਮ ਸੀ, ਜਿਹੜਾ ਮੁਗਲ ਰੂਲਰ ਉਦੋਂ ਮਤਲਬ ਕਿ ਚੱਲ ਰਿਹਾ ਸੀ, ਉਹਦੇ ਨਾਲ ਨੈਗੋਸ਼ੀਏਟ ਵੀ ਕੀਤਾ ਕੁਛ ਚੀਜ਼ਾਂ ਬਾਰੇ, ਠੀਕ ਹੈ। ਤੇ ਇਹ ਤੋਂ ਬਾਅਦ ਆਖਣੇ ਮੁਗਲ ਗਵਰਨਰਸ ਆਫ ਪੰਜਾਬ, ਆਪਣੇ ਮੁਗਲ ਦੇ ਕਿਹੜੇ ਕਿਹੜੇ ਮੁਗਲ ਗਵਰਨਰ ਰਹੇ ਨੇ, ਇਹ ਇਹਨਾਂ 'ਚੋਂ ਕੁਐਸਚਨ ਆਉਂਦਾ ਹੁੰਦਾ, ਠੀਕ ਹੈ, ਕਿ ਪੰਜਾਬ ਦਾ ਲਾਸਟ ਮੁਗਲ ਗਵਰਨਰ, ਪਹਿਲਾ ਮੁਗਲ ਗਵਰਨਰ ਪੰਜਾਬ ਦਾ ਕੌਣ ਸੀਗਾ। ਅਤੇ ਹੁਣ ਆਪਣਾ ਇੱਥੇ ਜਿਹੜੇ ਹੈਗੇ ਚਾਰੇ ਆਪਣੇ ਦਿੱਤੇ ਹੋਏ ਨੇ। ਪਹਿਲਾ ਕੌਣ ਸੀ? ਅਬਦੁਲ ਸਮਦ ਖਾਂ, ਜਿਹਨੇ ਹੈਗਾ ਗਾ ਤੁਹਾਨੂੰ ਪਤਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਅਰੈਸਟ ਕਰਿਆ ਸੀਗਾ। Then ਆ ਗਿਆ ਆਪਣੇ ਜ਼ਕਰੀਆ ਖਾਂ, then ਆ ਗਿਆ ਆਪਣੇ ਜਈਆ ਖਾਂ। ਅਤੇ ਜਿਹੜਾ ਕੁਐਸਚਨ ਫੋਰਥ ਬਣਦਾ ਹੁੰਦਾ, ਠੀਕ ਹੈ, ਇਹਨੂੰ ਤੁਸੀਂ ਇੰਪੋਰਟੈਂਟ ਮਾਰਕ ਕਰ ਲਿਓ। ਫੋਰਥ ਕੌਣ ਸੀ? ਅਤੇ ਇਹ ਫੋਰਥ ਵੀ ਸੀ ਅਤੇ ਲਾਸਟ ਮੁਗਲ ਗਵਰਨਰ, ਇਹ ਮੁਗਲ ਗਵਰਨਰ ਦੀ ਗੱਲ ਹੋ ਰਹੀ ਹੈ ਕਿ ਲਾਸਟ ਮੁਗਲ ਗਵਰਨਰ ਆਫ ਪੰਜਾਬ ਕੌਣ ਸੀ? ਇਹ ਹੈਗਾ ਸੀ ਮੀਰ ਮੰਨੂ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਆਪਣੀ ਕਲਾਸ ਸੀ, ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਈ ਹੋਊਗੀ। ਅਗਰ ਕਲਾਸ ਚੰਗੀ ਲੱਗੀ ਹੈ, ਇਨਫੋਰਮੇਸ਼ਨ ਵਧੀਆ ਲੱਗੀ ਆ, ਤਾਂ ਆਪਣੇ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਆਪਣਾ ਜਿਹੜਾ ਫੀਡਬੈਕ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਕਰੋ। ਬਾਕੀ ਜਿਹੜੇ ਚੈਨਲ 'ਤੇ ਬੱਚੇ ਨਵੇਂ ਆਏ ਨੇ, ਪਹਿਲਾਂ ਤਾਂ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅਤੇ ਬਾਕੀ ਅਗਰ ਕੋਈ ਵੀ ਬੱਚਾ ਕੋਈ ਵੀ ਕਿਸੇ ਤਰੀਕੇ ਦਾ ਵੀ ਜਾਂ ਕਿਸੇ ਵੀ ਇੰਸਟੀਚਿਊਟ ਤੋਂ ਕੋਈ ਵੀ ਕੋਰਸ ਨਹੀਂ ਪਰਚੇਜ ਕਰ ਸਕਦਾ, ਤਾਂ ਉਹ ਆਪਣੇ ਚੈਨਲ ਤੋਂ ਫ੍ਰੀ ਆਫ ਕੋਸਟ ਆਪਣੀ ਸਟੱਡੀ ਕੰਪਲੀਟ ਕਰ ਸਕਦਾ। ਆਪਾਂ ਇੱਕ ਤਰੀਕੇ ਦਾ Target ਮੰਨ ਕੇ ਚੱਲ ਰਹੇ ਹਾਂ ਕਿ ਤੁਹਾਡਾ ਜੇਲ੍ਹ ਵਾਰਡਨ ਜਿਹੜਾ 2025 ਹੁਣ ਫੋਰਮ ਫਿਲ ਹੋ ਰਹੇ ਨੇ ਅਤੇ ਜਿਹੜਾ ਹੁਣ PP constable 2026 ਦੇ ਵਿੱਚ ਆਉਣਾ, ਉਹਨਾਂ 'ਚੋਂ ਇੱਕ ਪੇਪਰ ਤੁਹਾਡਾ ਜ਼ਰੂਰ ਕਲੀਅਰ ਕਰਵਾਉਣਾ ਹੀ ਕਰਵਾਉਣਾ, ਸਿਰਫ ਇੱਥੋਂ ਫ੍ਰੀ ਆਫ ਕੋਸਟ ਤੁਹਾਨੂੰ ਸਟੱਡੀ ਕੰਪਲੀਟ ਕਰਵਾ ਕੇ, ਠੀਕ ਹੈ। ਮੈਂ ਉਮੀਦ ਕਰਦਾ ਜਿਹੜਾ 2026 ਹੈ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.